ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਸੁਣਾਓ ਸਾਰੇ ਜਣੇ ਕਿੱਦਾਂ, ਠੀਕ ਠਾਕ ਹੋ? ਤੇ ਅੱਜ ਮੌਸਮ ਬਹੁਤ ਸੋਹਣਾ ਹੋਇਆ ਵਿਆ ਸੀਗਾ, ਉਹਦੇ ਕਰਕੇ ਮੈਂ ਕਿਹਾ ਚਲੋ ਸੋਚਿਆ ਵਲੌਗ ਬਣਾਉਣੇ ਆ। ਤੇ ਦੇਖੋ ਤੁਸੀਂ ਮੇਰੇ ਪਿੱਛੇ ਬੱਦਲ ਦੇਖੋ, ਤੇ ਵੈਸੇ ਤਾਂ ਮੀਂਹ ਪੈ ਰਿਹਾ ਪਰ ਇੰਨਾ ਜ਼ਿਆਦਾ ਨਹੀਂਗਾ, ਥੋੜਾ ਥੋੜਾ ਹੀ ਹੈਗਾ। ਤੇ ਮੌਸਮ ਠੰਡਾ ਹੋ ਗਿਆ, ਪਰ ਰੱਬ ਕਹਿੰਦੇ ਕਿ ਉੱਪਰ ਦੀ ਲੰਘਾ ਰਿਹਾ ਸਾਰੇ ਬੱਦਲਾਂ ਨੂੰ। ਤੇ ਬਾਕੀ ਹਵਾ ਸੋਹਣੀ ਹੈ, ਠੰਡੀ ਹੈ, ਸ਼ੁਕਰ ਹੈ ਪਰਮਾਤਮਾ ਦਾ ਕਿਤੇ ਮੌਸਮ ਚੇਂਜ ਹੋਇਆ ਤੇ ਮਤਲਬ ਕਿ ਠੰਡੀ ਹੋ ਠੰਡ ਹੋਈ ਹੈਗੀ, ਕਿਉਂਕਿ ਕੰਮ ਕਰਦਿਆਂ ਨੂੰ ਨਾ ਬਹੁਤ ਮੁਸ਼ਕਲ ਆਉਂਦੀ ਸੀ। ਜਿਹੜਾ ਕੋਈ ਬਾਹਰ ਕੰਮ ਕਰਦਾ ਜਾਂ ਕੁਛ ਵੀ ਕਰਦੇ ਵਿਚਾਰੇ, ਬੜੀ ਦਿੱਕਤ ਆਉਂਦੀ ਸੀਗੀ, ਹੈ ਨਾ। ਤੇ ਗਰਮੀ ਬਹੁਤ ਜ਼ਿਆਦਾ ਸੀ, ਉਹਦੇ ਕਰਕੇ ਚਲੋ ਮੌਸਮ ਵਧੀਆ ਹੋ ਗਿਆ। ਤੇ ਅੱਜ ਠੰਡਾ ਠੰਡਾ ਮੌਸਮ ਹੋਇਆ ਪਿਆ, ਅੱਜ ਨੀਚੇ ਜਾਣ ਨੂੰ ਬਿਲਕੁਲ ਵੀ ਜੀ ਨਹੀਂ ਕਰਦਾ ਪਿਆ, ਇੰਨੀ ਠੰਡ ਹੋ ਗਈ ਹੈ ਕਿ ਏਸੀ ਵੀ ਬੰਦ ਹੋ ਗਏ। ਤੇ ਹੁਣ ਜਿਹੜਾ ਮੀਂਹ ਆ ਉਹ ਪੈਣ ਲੱਗ ਗਿਆ, ਤੇ ਮੈਂ ਤੁਹਾਨੂੰ ਵਿਖਾਉਣੀ ਆ ਬੈਕ ਤੋਂ। ਲਓ ਜੀ, ਕਰੋ ਚੈੱਕ ਮੌਸਮ, ਹਵਾ ਠੰਡੀ ਠੰਡੀ ਤੇ ਨਾਲ ਮੀਂਹ ਪਈ ਜਾਂਦਾ ਹੈ। ਬੜਾ ਹੀ ਸੋਹਣਾ ਜਿਹੜਾ ਮੌਸਮ ਹੈ ਸਾਡਾ ਫਰੀਦਕੋਟ ਦਾ ਹੋਇਆ ਪਿਆ ਹੈਗਾ। ਕਿਹਨੂੰ ਕਿਹਨੂੰ ਮੀਂਹ ਚਾਹੀਦਾ ਕਮੈਂਟ ਕਰਕੇ ਦੱਸਿਓ, ਫਿਰ ਤੁਹਾਡੇ ਵੱਲ ਵੀ ਭੇਜਦੇ ਹਾਂ ਤੇ ਕਿੱਥੇ ਕਿੱਥੇ ਪੈਂਦਾ ਪਿਆ। ਤੇ ਬਟ ਆਹ ਦੇਖੋ ਬੱਦਲ ਇੱਦਾਂ ਨਾ ਉੱਪਰ ਦੀ ਉੱਡ ਉੱਡ ਜਾਣ ਦਏ ਹੈਗੇ। ਤੇ ਬਾਕੀ ਮਿਲਦੇ ਹਾਂ ਅੱਗੇ ਅੱਗੇ ਵੀਡੀਓ ਦੇ ਵਿੱਚ, ਚੱਲਦੇ ਹਾਂ ਨੀਚੇ ਤੇ ਪੀਂਦੇ ਹਾਂ ਚਾਹ ਪਾਣੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਸੁਣਾਓ ਕਿੱਦਾਂ ਸਾਰੇ ਜਣੇ, ਠੀਕ ਠਾਕ ਹੋ? ਤੇ ਆਪਾਂ ਵੀ ਵਧੀਆ ਠੀਕ ਠਾਕ ਹੈ। ਤੇ ਅੱਜ ਆਪਾਂ ਬਣਾਉਣੇ ਆ ਵਧੀਆ ਵਧੀਆ ਚੀਜ਼ਾਂ, ਤੁਹਾਨੂੰ ਖਵਾਉਣੇ ਆ ਬਣਾ ਕੇ, ਆ ਜਾਓ ਜਿਨ੍ਹਾਂ ਨੇ ਖਾਣੀ ਹੈ। ਅੱਜ ਆਪਾਂ ਬਣਾਉਣ ਲੱਗੇ ਆ ਬ੍ਰੈਡ ਬ੍ਰੈਡ ਪਕੌੜਾ। ਤੇ ਜਿਹੜਾ ਬ੍ਰੈਡ ਪਕੌੜਾ ਹੈਗਾ ਇਹ ਆਪਾਂ ਬਣਾਵਾਂਗੇ ਅੱਜ ਆਲੂ ਭਰ ਕੇ ਵਿੱਚ, ਤੇ ਅੱਗੇ ਅੱਗੇ ਦਿਖਾਉਣੇ ਆ ਤੁਹਾਨੂੰ। ਤੇ ਇਹ ਆਪਾਂ ਚੁੱਲ੍ਹੇ ਤੇ ਬਣਾਉਣ ਲੱਗੇ ਆ ਅੱਜ, ਤੇ ਅਗਾਂਹ ਅਗਾਂਹ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਇਹ ਕਿਸ ਤਰੀਕੇ ਨਾਲ ਜਿਹੜਾ ਬ੍ਰੈਡ ਪਕੌੜਾ ਬਣਾਉਣੇ ਆ। ਤੇ ਬਾਕੀ ਜਿਹਨੇ ਜਿਹਨੇ ਖਾਣਾ ਹੈ ਤੇ ਆ ਜਾਓ ਤੇ ਹਾਂ, ਆਣ ਕੇ ਇੱਥੇ ਖਾ ਸਕਦੇ ਹੋਗੇ।
ਹਾਂ, ਆ ਜਾਓ ਜਿਹਨੇ ਜਿਹਨੇ ਖਾਣਾ ਜੀ। ਅੱਜ ਕਿਉਂ ਮੌਸਮ ਠੰਡਾ ਸੀ, ਅੱਜ ਮੀਂਹ ਪਈ ਜਾਂਦਾ ਸੀ।
ਮੀਂਹ ਪਿਆ ਸੀ ਅੱਜ ਬਹੁਤ ਜ਼ਿਆਦਾ, ਹਜੇ ਵੀ ਪੈਣ ਦਿਆ ਹੈਗਾ।
ਤੇ
ਤੇ ਫਿਰ ਅਸੀਂ ਸੋਚਿਆ ਕਿ ਚਲੋ ਅੱਜ ਬੁਟੀਕ ਤੋਂ ਛੁੱਟੀ ਕੀਤੀ ਸੀ ਵੀ ਮੀਂਹ ਕਰਕੇ ਨਹੀਂ ਆਈਆਂ, ਭੈਣਾਂ ਵੀ ਨਹੀਂ ਆਈਆਂ ਗਈਆਂ, ਤੇ ਫਿਰ ਉਹਦੇ ਕਰਕੇ ਤੇ ਅਸੀਂ ਸੋਚਿਆ ਵੀ ਚਲੋ ਅੱਜ ਆਪਾਂ ਜਿਹੜਾ ਹੈਗਾ ਆਪਦਾ ਖਾਣ ਪੀਣ ਬਣਾ ਲੈਂਦੇ ਹਾਂ ਤੇ ਠੰਡੇ ਮੌਸਮ ਦਾ ਜਿਹੜਾ ਮਜ਼ਾ ਲੈ ਲੈਂਦੇ ਹੈਗੇ। ਤੇ ਨਾਲ ਮੈਂ ਕਿਹਾ ਚਲੋ ਨਾਲ ਨਾਲ ਆਪਾਂ ਵਲੌਗ ਵੀ ਹੈ ਜਿਹੜਾ ਉਹ ਵੀ ਬਣਾ ਲਈਏ ਤੇ ਸਾਰੇ ਭੈਣ ਭਰਾਵਾਂ ਨੂੰ ਦਿਖਾਉਣੇ ਹੈਗੇ। ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ ਤੇ ਮਿਲਦੇ ਆ ਅੱਗੇ ਅੱਗੇ ਬਸ। ਤੇ ਚਲੋ ਠੀਕ ਹੈ ਜੀ ਫਿਰ, ਹੈਂ।
ਅੱਛਾ, ਬੁਟੀਕ ਦੇ ਨਾਲ ਅੱਜ ਕੁਕਿੰਗ ਸਟਾਰਟ।
ਹਾਂਜੀ,
ਅੱਜ ਫਿਰ ਮੌਸਮ ਸੀ ਠੰਡਾ ਤੇ ਅੱਜ ਖਾਵਾਂਗੇ ਬ੍ਰੈਡ ਗਰਮ ਗਰਮ।
ਤੇ ਅੱਜ ਬਣਾ ਲਏ ਪਕੌੜੇ, ਦਿਖਾਓ, ਖਾ ਲਓ ਉਹਨੂੰ ਕਹ ਸਾਰੇ ਜਣੇ ਜਿੰਨਾ ਜਿੰਨਾ ਨੇ ਖਾਣੇ ਆ,
ਹਲੋ ਬ੍ਰੈਡ ਜਿਹਨੇ ਜਿਹਨੇ ਖਾਣੇ ਆ ਖਾ ਸਕਦਾ।
ਗਰਮਾ ਗਰਮ।
ਆ ਸਾਡਾ ਬੁਟੀਕ ਵਾਲਾ ਮੈਂਬਰ ਲੱਗਾ
ਚਾਹ ਦੇ ਨਾਲ ਨਾਲ ਗਰਮ ਗਰਮ ਬ੍ਰੈਡ,
ਬ੍ਰੈਡਾਂ ਤੇ ਮਿਹਨਤ ਕਰਨ ਲੱਗਾ, ਨਾਲ ਬਣਾਊਗਾ ਗਰਮ ਗਰਮ ਹੋਊਗੀ ਚਾਹ ਤੇ ਨਾਲ ਹੋਣਗੇ ਬ੍ਰੈਡ।
ਜਿੰਨੇ ਜਿੰਨੇ ਖਾਣੇ ਆ ਜਾਓ। ਨਾਲ ਅਸੀਂ ਇਹ ਜਿਹੜੇ ਆਪਾਂ ਬਾਜ਼ਾਰੋਂ ਲੈ ਕੇ ਆਉਣੇ ਹੁੰਦੇ ਆ ਨਾ, ਇਹ ਵੀ ਬਣਾਏ ਆ।
ਹਾਂ, ਅੱਛਾ।
ਆਪਾਂ ਬਾਜ਼ਾਰ ਤੋਂ ਲਿਆਉਣੇ ਹੁੰਦੇ ਆ, ਕਿੰਨੇ ਮਹਿੰਗੇ ਮਿਲਦੇ ਆ ਆਪਾਂ ਨੂੰ, ਪੈਕਟ ਮਿਲਦਾ ਮੌਲ ਚੋਂ ਲੈ ਕੇ ਆਈਦਾ।
ਹਾਂ ਬ ਹਾਂ,
ਇਹ ਆਪਾਂ ਘਰੇ ਬਣਾਏ ਹੈਗੇ ਬ੍ਰੈਡ ਕ੍ਰਮਸ ਲਾ ਕੇ।
ਉਹ ਕੀ ਕਹਿੰਦੇ ਨੇ, ਚਿਕਨ ਕੀ
ਨਹੀਂ ਨਹੀਂ, ਇਹਨੂੰ ਉਹੀ ਰੋਲ, ਬ੍ਰੈਡ ਰੋਲ।
ਰੋਲ? ਹਾਂ, ਰੋਲ ਬ੍ਰੈਡ।
ਤੇ ਇਹ ਆਪਾਂ ਘਰੇ ਬਣਾਏ ਹੈਗੇ ਤੇ ਬ੍ਰੈਡ ਕ੍ਰਮਸ ਲਾ ਕੇ ਬਣਾਏ ਆ ਇਹ, ਤੇ ਬੜੇ ਵਧੀਆ ਬਣੇ ਹੈਗੇ। ਤੇ ਇਹਦੀ ਜੇ ਰੈਸਿਪੀ ਚਾਹੀਦੀ ਹੋਈ ਕਿਸੇ ਨੂੰ ਵੀ ਤਾਂ ਪਲੀਜ਼ ਮੈਨੂੰ ਕਮੈਂਟ ਕਰਿਓ, ਫਿਰ ਮੈਂ ਇਹਦੀ ਰੈਸਿਪੀ ਤੁਹਾਨੂੰ ਦੇਵਾਂਗੀ। ਫਿਰ ਮੈਂ ਸਪੈਸ਼ਲੀ ਬਣਾਉਂਗੀ ਇਹਨਾਂ ਨੂੰ ਤੇ ਵੀ ਆਪਾਂ ਇਹ ਕਿਵੇਂ ਬਣਾਏ ਆ। ਤੁਸੀਂ ਦੇਖੋ ਕਿੰਨੇ ਭੁਰਭੁਰੇ ਬਣੇ ਹੈਗੇ, ਬਹੁਤ ਵਧੀਆ ਬਣੇ ਆ, ਸੁੱਕੇ ਸੁੱਕੇ। ਤੇ ਸਰੋਂ ਦੇ ਤੇਲ 'ਚ ਆਪਾਂ ਜਿਹੜਾ ਇਹ ਸਾਰਾ ਸਮਾਨ ਹੈਗਾ ਬਣਾਇਆ ਘਰ ਦੇ ਤੇਲ 'ਚ।
ਤੇ ਵੱਡੀ ਇੱਕ ਗੱਲ ਹੋਰ ਆ, ਬਾਕੀ ਚੁੱਲ੍ਹੇ ਤੇ ਉਹ ਚੀਜ਼ ਬਾਹਲੀ ਸਵਾਦ ਬਣਦੀ।
ਹਾਂ, ਟੇਸਟੀ ਬਣਦੀ ਹੈ।
ਹਾਂ, ਚੁੱਲ੍ਹੇ ਤੇ ਆ ਕੇ।
ਤੇ ਤਾਂ ਕਰਕੇ ਤੇ ਬਾਕੀ ਕੜਾਹੀ ਤੇ ਨਾ ਜਾਇਓ ਵੀ ਹੁਣ ਭੈਣਾਂ ਕਈ ਕਮੈਂਟ ਨਾ ਕਰਨ ਬਹਿ ਜਾਣ, ਭੈਣੇ ਤੇਰੀ ਕੜਾਹੀ ਸੜੀ ਹੋਈ ਹੈ, ਕਿਵੇਂ ਹੈ। ਤੁਹਾਨੂੰ ਪਤਾ ਹੈ ਜਦੋਂ ਤੇਲ 'ਚ ਆਪਾਂ ਚੀਜ਼ ਤਲਦੇ ਹਾਂ ਤੇ ਜਿਹੜੀ ਕੜਾਹੀ ਹੁੰਦੀ ਉਹ ਸੜਦੀ ਸੜਦੀ ਹੈ। ਤਾਂ ਕਰਕੇ ਜਿਹੜੀ ਕੜਾਹੀ ਹੈ ਸਪੈਸ਼ਲ ਪਕੌੜਿਆਂ ਵਾਸਤੇ ਹੀ ਰੱਖੀ ਹੋਈ ਆ ਆਪਾਂ, ਪੂੜੀਆਂ ਵਾਸਤੇ, ਪਕੌੜਿਆਂ ਵਾਸਤੇ। ਤੇ ਬਾਕੀ ਜਿਹੜਾ ਹੈਗਾ ਇਹ ਆਪਣਾ ਇਹ ਚੁੱਲ੍ਹੇ ਨਾਲ ਤਾਂ ਫਿਰ ਤੁਹਾਨੂੰ ਪਤਾ ਧੂਏ ਨਾਲ ਕਾਲੀ ਹੋਈ ਜਾਂਦੀ ਆ ਅੱਗ ਨਾਲ, ਹੈ ਨਾ, ਤਾਂ ਕਰਕੇ। ਤੇ ਆਜੋ ਜਿਨ੍ਹਾਂ ਜਿਨ੍ਹਾਂ ਨੇ ਖਾਣੇ ਆ ਤੇ ਲਓ ਜੀ ਖਾਓ ਸਾਰੇ ਜਣੇ, ਗਰਮ ਗਰਮ ਚਾਹ ਹੈ, ਨਾਲ ਪਕੌੜੇ ਆ। ਤੇ ਹੁਣ ਆਪਾਂ ਅੱਗੇ ਅੱਗੇ ਮੈਂ ਕੱਢ ਲਾਂ ਇੱਕ ਵਾਰੀ ਤੇ ਫਿਰ ਆਪਾਂ ਬਣਾਉਣੇ ਆ। ਤੇ ਨਾਲ ਫਿਰ ਉਦੋਂ ਹਾਂ ਸੱਚ ਇਹਦੇ ਵਿੱਚ ਆਪਾਂ ਵਲੋਗ 'ਚ ਐਡ ਕਰਾਂਗੇ, ਆਪਾਂ ਮਿੱਠੇ ਵੀ ਬਣਾਵਾਂਗੇ ਗੁਲਗੁਲੇ, ਜਿਨ੍ਹਾਂ ਨੂੰ ਗੁਲਗੁਲੇ ਕਹਿੰਦੇ ਆ, ਮੱਠੀਆਂ, ਉਹ ਬਣਾਵਾਂਗੇ ਅੱਜ।
ਅੱਛਾ, ਗੁਲਗੁਲੇ ਵੀ ਬਣਾਉਣੇ, ਮੱਠੀਆਂ।
ਪੇਂਡੂ ਵਿਰਸਾ ਪੂਰਾ ਯਾਦ ਕਰਾਵਾਂਗੇ ਆਪਾਂ ਸਾਰਾ।
ਚਲੋ ਠੀਕ ਹੈ, ਫਿਰ ਅੱਗੇ ਅੱਗੇ ਮਿਲਦੇ ਆ।
ਹਾਂਜੀ, Okay okay. ਆਪਾਂ ਜਿਹੜੇ ਪਕੌੜੇ ਆ ਆਪਣੇ ਕੱਢ ਲਏ ਸੀ, ਬ੍ਰੈਡ ਪਕੌੜਾ, ਤੇ ਦੇਖੋ ਕਿੰਨੀਆਂ ਵੈਰਾਈਟੀਆਂ ਬਣਾਈਆਂ, ਫਰੈਂਚ ਫਰਾਈ, ਰੋਲ, ਬ੍ਰੈਡ ਪਕੌੜੇ। ਤੇ ਹੁਣ ਲੱਗੇ ਸੀ ਅਸੀਂ ਖਾਣ, ਤੇ ਨਾਲ ਬਣਾਈ ਹੈ ਚਾਹ ਤੇ ਨਾਲ ਪਕੌੜੇ ਹੈਗੇ। ਤੇ ਫਿਰ ਮੈਂ ਕਿਹਾ ਚਲੋ ਖਾ ਲਈਏ ਹੁਣ, ਤੇ ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਆ ਕਰੋ, ਤੇ ਪਲੀਜ਼ ਵੀਡੀਓ ਪੂਰੀ ਦੇਖਿਆ ਕਰੋ।
ਸਵਾਦ ਆ
ਤੇ ਬਾਕੀ ਦੱਸਿਓ ਵੀ ਕਿੱਦਾਂ ਬਣੀ, ਉਹ ਸੌਰੀ, ਕਿੱਦਾਂ ਬਣੀ ਹੈ ਸਾਡੀ ਵੀਡੀਓ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਬਹੁਤ ਬਹੁਤ
ਇਹ ਕਹਿੰਦੇ ਬਹੁਤ ਸਵਾਦ ਹੈਗੇ, ਬਹੁਤ ਸਵਾਦ ਹੈ, thank you.
ਸਵਾਦ ਬਹੁਤ।
ਤੇ ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ, thank you.